ਬਾਕੀ ਇਹ ਜੋ ਪੁਆਇੰਟ ਦੱਸਿਆ ਹੈ, ਇਸ ਪੁਆਇੰਟ ਨੂੰ ਲਗਾਤਾਰ ਦਬਾਓ। ਜੇ ਤੁਹਾਨੂੰ ਕਬਜ਼ ਜਾਂ ਬਵਾਸੀਰ ਦੀ ਬਿਮਾਰੀ ਲੱਗ ਗਈ ਆ, ਤਾਂ ਉਹਦੇ ਵਾਸਤੇ ਆਪਣੇ ਪੈਰਾਂ ਦੇ ਵਿੱਚ ਕਿਹੜਾ ਪੁਆਇੰਟ ਹੁੰਦਾ? ਅੱਜ ਆਪਣੇ ਕੋਲ ਦਿੱਲੀ ਤੋਂ ਸ਼ਿਵਾਨੀ ਦਾ ਕਮੈਂਟ ਪਹੁੰਚਾ ਆ, ਜੋ ਕਿ ਕਬਜ਼ ਅਤੇ ਬਵਾਸੀਰ ਵਾਸਤੇ ਐਕੂਪ੍ਰੈਸ਼ਰ ਪੁਆਇੰਟ ਚਾਹੁੰਦੇ ਨੇ। ਦੋਸਤੋ, ਜੋ ਤੁਸੀਂ ਪੁਆਇੰਟ ਦੇਖ ਰਹੇ ਆ, ਇੱਥੇ ਸਾਡੇ ਕਬਜ਼ ਅਤੇ ਬਵਾਸੀਰ ਦਾ ਪੁਆਇੰਟ ਹੁੰਦਾ। ਜੇ ਤੁਸੀਂ ਰੈਗੂਲਰ ਇਸ ਪੁਆਇੰਟ ਨੂੰ ਦਬਾਓਗੇ ਤਾਂ ਤੁਹਾਡੀ ਕਬਜ਼ ਵੀ ਠੀਕ ਹੋਵੇਗੀ ਤੇ ਬਵਾਸੀਰ ਦੀ ਸਮੱਸਿਆ ਵੀ ਠੀਕ ਹੋਵੇਗੀ। ਦੋਸਤੋ, ਬਵਾਸੀਰ ਦੀ ਬਿਮਾਰੀ ਵਾਸਤੇ ਆਪਾਂ ਇੱਕ ਘਰੇਲੂ ਇਲਾਜ ਵੀ ਕਰ ਸਕਦੇ ਹਾਂ, ਜੋ ਕਿ ਬਹੁਤ ਜ਼ਿਆਦਾ ਬੈਨੀਫਿਟਸ ਦਿੰਦਾ। ਤੁਸੀਂ ਇਹ ਨੁਸਖਾ 15 ਜਾਂ 20 ਦਿਨ ਕਰੋ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਦੋਸਤੋ, ਸਵੇਰ ਨੂੰ ਖਾਲੀ ਪੇਟ ਦਹੀਂ ਖਾਣਾ ਸ਼ੁਰੂ ਕਰੋ। 15 ਜਾਂ 20 ਦਿਨ ਲਗਾਤਾਰ ਖਾਣ ਦੇ ਨਾਲ ਤੁਹਾਡੀ ਜੋ ਬਵਾਸੀਰ ਦੀ ਸਮੱਸਿਆ ਆ, ਉਹ ਬਿਲਕੁਲ ਠੀਕ ਹੋ ਜਾਵੇਗੀ। ਬਾਕੀ ਇਹ ਜੋ ਪੁਆਇੰਟ ਦੱਸਿਆ ਹੈ, ਇਸ ਪੁਆਇੰਟ ਨੂੰ ਲਗਾਤਾਰ ਦਬਾਓ ਸਵੇਰੇ ਅਤੇ ਸ਼ਾਮ। ਜੋ ਆਪਾਂ ਇਹ ਪੁਆਇੰਟ ਦਬਾਉਣਾ ਹੁੰਦਾ ਆ, ਬਹੁਤ ਹੀ ਗਹਿਰਾਈ ਦੇ ਨਾਲ ਦਬਾਉਣਾ ਹੁੰਦਾ ਤਾਂ ਜੋ ਸਾਡੇ ਪੇਨ ਹੋਵੇ। ਜਿੰਨਾ ਆਪਣੇ ਪੇਨ ਹੋਵੇਗਾ, ਓਨੀ ਹੀ ਜਲਦੀ ਬਿਮਾਰੀ ਦੇ ਉੱਤੇ ਅਸਰ ਹੋਵੇਗਾ।